ਪੰਜਾਬੀਓ, ਸਤਿ ਸ਼੍ਰੀ ਅਕਾਲ। ਤਿੰਨ ਵੱਡੀਆਂ ਖਬਰਾਂ ਨੇ ਤੇ ਖਬਰਾਂ ਸੁਣ ਕੇ ਤੁਸੀਂ ਦੱਸਿਓ ਜ਼ਰੂਰ ਕਿ ਕੀ ਇਹਨਾਂ ਤਿੰਨਾਂ ਥਾਵਾਂ ਤੇ ਕਾਰਵਾਈ ਜਾਇਜ਼ ਹੋਈ ਹੈ ਕਿ ਨਹੀਂ ਸੀ ਹੋਣੀ ਚਾਹੀਦੀ। ਪਹਿਲੀ ਵੱਡੀ ਖਬਰ ਹੈ ਕਿ ਇੱਕ ਥਾਣਾ ਮੁਖੀ ਇੱਕ SHO SSP ਨੇ ਸਸਪੈਂਡ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਨੇ ਥਾਣਾ ਮੁਖੀ ਨੂੰ ਉਦੋਂ ਸਸਪੈਂਡ ਕੀਤਾ ਜਦੋਂ ਥਾਣਾ ਮੁਖੀ SHO ਦੇ ਉੱਪਰ ਬੜੇ ਵੱਡੇ ਤੇ ਗੰਭੀਰ ਦੋਸ਼ ਲੱਗੇ। ਇਹ ਵਾਪਰਿਆ ਜੀ ਪੰਜਾਬ ਦੇ ਪਟਿਆਲਾ ਦੇ ਜਿਹੜੇ SSP ਵਰਨ ਸ਼ਰਮਾ, ਉਹਨਾਂ ਨੇ ਪਟਿਆਲਾ ਦੀ ਹੱਦ 'ਚ ਭਾਦਸੋਂ ਥਾਣਾ ਜਿਹੜਾ ਪੈਂਦਾ, ਉਹਦਾ ਜਿਹੜਾ SSP ਸੀਗਾ ਜਸਪ੍ਰੀਤ ਸਿੰਘ, ਉਹਨੂੰ ਸਸਪੈਂਡ ਕੀਤਾ ਤੁਰੰਤ। ਤੇ ਸਸਪੈਂਡ ਇਸ ਲਈ ਕੀਤਾ ਕਿਉਂਕਿ ਦੋਸ਼ ਲੱਗੇ ਥਾਣਾ ਮੁਖੀ ਦੇ ਉੱਤੇ, SHO ਦੇ ਉੱਤੇ ਵੀ ਇਹ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਡੀਲਿੰਗ ਠੀਕ ਨਹੀਂ ਕਰਦਾ, ਇਹ ਲੋਕਾਂ ਨਾਲ ਵਿਹਾਰ ਠੀਕ ਨਹੀਂ ਕਰਦਾ। ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਦੋਂ SSP ਨੂੰ, ਥਾਣਾ ਮੁਖੀ ਨੂੰ ਗਈਆਂ, ਤਾਂ ਫੇਰ ਦੱਸਿਆ ਜਾ ਰਿਹਾ ਕਿ SHO ਜਿਹੜੇ ਥਾਣਾ ਮੁਖੀ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ। ਹੁਣ ਇਹਦੇ ਬਾਰੇ ਦੋ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਕੁਝ ਲੋਕ ਕਹਿੰਦੇ ਨੇ ਕਿ ਬਹੁਤ ਸਾਰੇ ਹੋਰ ਵੀ ਪੁਲਿਸ ਵਾਲੇ ਨੇ, ਥਾਣਾ ਮੁਖੀ ਨੇ, ਉਹਨਾਂ ਤੇ ਕਾਰਵਾਈ ਹੁੰਦੀ ਨਹੀਂ। ਲੋਕ ਤਾਂ ਇਹ ਵੀ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ ਵੀ ਬਹੁਤ ਸਾਰੇ ਥਾਣਾ ਮੁਖੀ ਤੇ ਪੁਲਿਸ ਵਾਲੇ ਨੇ ਜਿਹੜੇ ਲੋਕਾਂ ਨਾਲ ਗਲਤ ਡੀਲਿੰਗ ਕਰਦੇ ਨੇ, ਪਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਕਈ ਲੋਕ ਕਹਿ ਰਹੇ ਨੇ ਕਿ ਮਾਮਲਾ ਕੋਈ ਹੋਰ ਹੋਣਾ, ਅਸਲ ਗੱਲ ਕੋਈ ਹੋਰ ਹੋਣੀ ਆ, ਪਬਲਿਕ ਡੀਲਿੰਗ ਗਲਤ ਆ ਕਿ ਸਹੀ ਆ, ਇਹਦੇ ਕਰਕੇ ਪੁਲਿਸ ਤੇ ਤਾਂ ਕਦੇ ਕਾਰਵਾਈ ਕੀਤੀ ਨਹੀਂ ਜਾਂਦੀ। ਤੇ ਹੁਣ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਪਬਲਿਕ ਡੀਲਿੰਗ ਠੀਕ ਨਾ ਹੋਣ ਕਰਕੇ ਹੀ ਥਾਣਾ ਮੁਖੀ ਨੂੰ, SHO ਨੂੰ ਸਸਪੈਂਡ ਕੀਤਾ ਗਿਆ ਹੋ ਸਕਦਾ ਹੈ, ਜਾਂ ਕੋਈ ਮਾਮਲਾ ਪਿੱਛੇ ਹੋਰ ਹੋ ਸਕਦਾ ਹੈ? ਦੇਖੋ, ਦੂਜੀ ਵੱਡੀ ਖਬਰ ਹੈ ਕਿ ਸੰਗਰੂਰ ਜੇਲ੍ਹ ਦੇ ਡੀਐਸਪੀ ਨੂੰ ਸਸਪੈਂਡ ਕੀਤਾ ਗਿਆ। ਡੀਐਸਪੀ ਗੁਰਪ੍ਰੀਤ ਸਿੰਘ ਨੂੰ ਸਸਪੈਂਡ ਵੀ ਕੀਤਾ ਗਿਆ ਔਰ ਉਹਨੂੰ ਗ੍ਰਿਫਤਾਰ ਵੀ ਕੀਤਾ ਗਿਆ। ਕਿਉਂ ਕੀਤਾ ਗਿਆ? ਮਾਮਲਾ ਬਹੁਤ ਵੱਡਾ ਹੈ। ਡੀਐਸਪੀ ਤੇ ਦੋਸ਼ ਇਹ ਲੱਗੇ ਕਿ ਡੀਐਸਪੀ ਇੱਕ ਨਸ਼ਾ ਤਸਕਰੀ ਤੇ ਹਥਿਆਰਾਂ ਦੀ ਤਸਕਰੀ ਵਾਲੇ ਗਰੋਹ ਦੇ ਨਾਲ ਜੁੜ ਕੇ ਤੇ ਕੰਮ ਕਰ ਰਿਹਾ ਸੀ। ਅਸਲ ਕਹਾਣੀ ਇਹ ਦੱਸੀ ਜਾ ਰਹੀ ਹੈ ਵੀ ਜਿਹੜਾ ਪਟਿਆਲਾ ਜੇਲ੍ਹ ਹੈ ਉਹਦੇ ਵਿੱਚੋਂ ਪਹਿਲਾਂ ਕਾਫੀ ਸਾਰੇ ਜਿਹੜੇ ਨੌਂ ਦੇ ਕਰੀਬ ਫੋਨ ਬਰਾਮਦ ਹੋਏ, ਫਿਰ ਤਿੰਨ ਜਿਹੜੀਆਂ ਸਮਾਰਟ ਵਾਚ ਘੜੀਆਂ ਬਰਾਮਦ ਹੋਈਆਂ, ਪੰਜਾਹ ਗ੍ਰਾਮ ਜਿਹੜਾ ਨਸ਼ਾ ਬਰਾਮਦ ਹੋਇਆ। ਤੇ ਜਦੋਂ ਕੁਝ ਵਿਅਕਤੀਆਂ ਨੂੰ ਫੜ ਕੇ ਪੁੱਛਗਿੱਛ ਹੋਈ, ਉਹਨਾਂ ਨੇ ਗਾਂਹ ਰਾਜ ਖੋਲੇ। ਉਹਨਾਂ ਨੇ ਤਿੰਨ ਬੰਦੇ ਬਾਹਰੋਂ ਹੋਰ ਫੜਾਤੇ। ਉਹਨਾਂ ਤਿੰਨ ਬੰਦਿਆਂ ਤੋਂ ਜਦੋਂ ਪੁੱਛਗਿੱਛ ਹੋਈ ਫਿਰ ਉਹਨਾਂ ਨੇ ਜੇਲ੍ਹ ਦਾ ਇੱਕ ਕਰਮਚਾਰੀ ਫੜਾਤਾ। ਜਦੋਂ ਉਹਦੇ ਤੋਂ ਪੁੱਛਗਿੱਛ ਹੋਈ ਤਾਂ ਫਿਰ ਉਹਨੇ ਜਿਹੜਾ ਉਹ ਜੇਲ੍ਹ ਡੀਐਸਪੀ ਸੀਗਾ ਉਹਦਾ ਨਾਂ ਲਿਆ ਤੇ ਫਿਰ ਇਹ ਦੱਸਿਆ ਗਿਆ, ਇਹ ਦੋਸ਼ ਲੱਗੇ ਕਿ ਜੇਲ੍ਹ ਡੀਐਸਪੀ ਪੈਸੇ ਲੈ ਕੇ ਬੜਾ ਕੁਝ ਗਲਤ ਕਰਵਾ ਰਿਹਾ ਸੀ। ਇਹ ਜਾਣਕਾਰੀ ਵੀ ਜ਼ਿਲ੍ਹਾ ਪੁਲਿਸ ਮੁਖੀ ਨੇ ਦਿੱਤੀ ਆ ਤੇ ਨਾਲ ਜਿਹੜੇ ਡੀਜੀਪੀ ਪੰਜਾਬ ਦੇ ਪੁਲਿਸ ਦੇ, ਉਹਨਾਂ ਨੇ ਵੀ ਇਹਦੀ ਪੁਸ਼ਟੀ ਕੀਤੀ ਹੈ। ਹੁਣ ਉਹ ਜਿਹੜਾ ਡੀਐਸਪੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਪੁਲਿਸ ਕਹਿੰਦੀ ਹੈ ਕਿ ਉਹਨੂੰ ਅਸੀਂ ਜੇਲ੍ਹ ਭੇਜ ਰਹੇ ਹਾਂ। ਪਰ ਸਵਾਲ ਵੱਡਾ ਇਹ ਆ ਕਿ ਇੰਨਾ ਵੱਡਾ ਜਿਹੜਾ ਮਾਮਲਾ ਹੈ ਉਹਦੇ 'ਚ ਡੀਐਸਪੀ ਤੋਂ ਪੁੱਛਗਿੱਛ ਹੋਣੀ ਬਹੁਤ ਜ਼ਰੂਰੀ ਹੈ। ਆਖਰ ਉਹ ਇਹ ਗਰੋਹ ਨਾਲ ਕਦੋਂ ਦਾ ਜੁੜਿਆ, ਹੋਰ ਕਿਹਦੇ ਨਾਲ ਜੁੜਿਆ, ਕਿਹਦੇ ਕਿਹਦੇ ਨਾਲ ਉਹਦੇ ਤਾਰ ਜੁੜੇ ਨੇ, ਕਿੱਥੋਂ ਕੀ ਹੋਰ ਚੱਲ ਰਿਹਾ ਸੀ? ਕਿਉਂਕਿ ਇਸ ਸਾਰੇ ਗਰੋਹ ਤੋਂ ਪੁਲਿਸ ਕਹਿੰਦੀ ਕਿ ਚਾਰ ਕਿਲੋ ਹੈਰੋਇਨ ਚਿੱਟਾ ਜਿਹੜਾ ਉਹ ਵੀ ਫੜਿਆ ਗਿਆ, ਨਜਾਇਜ਼ ਅਸਲਾ ਇੱਕ ਗਲੌਕ ਪਿਸਟਲ ਬਾਹਰ ਦਾ ਉਹ ਵੀ ਨਜਾਇਜ਼ ਤੌਰ ਤੇ ਉਹਨਾਂ ਕੋਲੋਂ ਅਸਲਾ ਫੜਿਆ ਗਿਆ, ਹੋਰ ਵੀ ਚੀਜ਼ਾਂ ਫੜੀਆਂ ਗਈਆਂ ਨੇ। ਤਾਂ ਫਿਰ ਹੁਣ ਇਹ ਸਾਰਿਆਂ ਦੇ ਨਾਲ ਜਿਹੜਾ ਡੀਐਸਪੀ ਜੁੜਦਾ ਫਿਰ ਉਹਦੇ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ। ਅਗਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਫਿਰ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਹੈ। ਪੰਜਾਬ ਪੁਲਿਸ ਨੇ ਕਿਹਾ ਕਿ ਐਨਕਾਊਂਟਰ ਕੀਤਾ ਅੰਮ੍ਰਿਤਸਰ ਪੁਲਿਸ ਨੇ ਜੰਡਿਆਲਾ ਗੁਰੂ ਦੇ ਵਿੱਚ। ਦੱਸਿਆ ਜਾ ਰਿਹਾ, ਜੋ ਪੁਲਿਸ ਕਹਿ ਰਹੀ ਹੈ, ਪੁਲਿਸ ਅਫਸਰ ਦੱਸ ਰਹੇ ਨੇ ਕਿ ਪਿਛਲੇ ਦਿਨੀ ਇੱਕ ਗੈਂਗਸਟਰਾਂ ਦੇ ਗਰੋਹ ਨੇ ਇੱਕ ਦੁਕਾਨ ਵਾਲੇ ਤੋਂ, ਸ਼ੋਰੂਮ ਵਾਲੇ ਤੋਂ ਕੁਝ ਪੈਸੇ ਫਿਰੌਤੀ ਡਰਾ ਕੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਤੇ ਫੋਨ ਬਾਹਰੋਂ ਆਇਆ ਦੱਸਿਆ ਗਿਆ। ਉਸ ਤੋਂ ਬਾਅਦ ਜਦੋਂ ਪੁਲਿਸ ਕੋਲ ਮਾਮਲਾ ਗਿਆ, ਪੁਲਿਸ ਨੇ ਪਿੱਛਾ ਕਰਨਾ ਸ਼ੁਰੂ ਕੀਤਾ ਤਾਂ ਫਿਰ ਪੁਲਿਸ ਕਹਿੰਦੀ ਆ ਵੀ ਜਦੋਂ ਪੈਸੇ ਨਹੀਂ ਮਿਲੇ ਤਾਂ ਫਿਰ ਅੰਧਾ ਧੁੰਦ ਫਾਇਰਿੰਗ ਉਸ ਦੁਕਾਨ ਵਾਲੇ ਦੇ ਉੱਪਰ ਕਰਕੇ ਗਏ ਸੀ ਇਹ ਗੈਂਗਸਟਰ। ਤੇ ਇਹ ਵੀ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਵੀ ਉਹਨਾਂ ਦੀ ਇੱਕ ਔਰਤ ਨੂੰ ਗੋਲੀਆਂ ਲੱਗੀਆਂ ਪੱਟ ਦੇ ਵਿੱਚ, ਬੜਾ ਖਤਰਨਾਕ ਤਰੀਕੇ ਨਾਲ ਉਹਦੇ ਗੋਲੀਆਂ ਵੱਜੀਆਂ ਜਦੋਂ ਇਹ ਫਾਇਰ ਕਰਕੇ ਗਏ। ਤਾਂ ਪੁਲਿਸ ਅਫਸਰ ਦੱਸਦੇ ਨੇ ਉਸ ਤੋਂ ਬਾਅਦ ਫਿਰ ਦੋ ਬੰਦੇ ਪੁਲਿਸ ਕਹਿੰਦੀ ਅਸੀਂ ਪਹਿਲਾਂ ਫੜੇ ਔਰ ਇੱਕ ਜਿਹੜਾ ਮੇਨ ਸ਼ੂਟਰ ਸੀਗਾ ਜਿਹਨੇ ਗੋਲੀਆਂ ਮਾਰੀਆਂ ਸੀ ਉਹ ਫਰਾਰ ਸੀ, ਉਹ ਭੱਜਿਆ ਹੋਇਆ ਸੀ। ਪੁਲਿਸ ਕਹਿੰਦੀ ਸਾਨੂੰ ਇਤਲਾਹ ਮਿਲੀ ਵੀ ਉਹ ਮੋਟਰਸਾਈਕਲ ਤੇ ਕਿਸੇ ਪਾਸੇ ਜਾ ਰਿਹਾ ਤੇ ਫਿਰ ਅਸੀਂ ਉੱਥੇ ਨਾਕਾ ਲਾ ਕੇ ਉਹਨੂੰ ਟਰੇਸ ਕਰਕੇ ਜਦੋਂ ਉਹਨੂੰ ਰੋਕਿਆ, ਉਹਨੇ ਅੱਗੋਂ ਪੁਲਿਸ ਤੇ ਗੋਲੀ ਚਲਾਈ ਕਿਉਂਕਿ ਉਹਦੇ ਕੋਲ ਪਹਿਲਾਂ ਹੀ ਹਥਿਆਰ ਸੀ। ਤੇ ਪੁਲਿਸ ਕਹਿੰਦੀ ਹੈ, ਪੁਲਿਸ ਦਾ ਦਾਅਵਾ ਹੈ ਕਿ ਜਦੋਂ ਉਹਨੇ ਇੰਜ ਕੀਤਾ ਫਿਰ ਅਸੀਂ ਵੀ ਜਵਾਬੀ ਕਾਰਵਾਈ 'ਚ ਗੋਲੀਆਂ ਚਲਾਈਆਂ ਤੇ ਨਾਲੇ ਤਾਂ ਉਹਦੇ ਫਿਰ ਲੱਤ 'ਚ ਗੋਲੀ ਮਾਰੀ ਤੇ ਲੱਤ 'ਚ ਗੋਲੀ ਮਾਰ ਕੇ ਫਿਰ ਉਹਨੂੰ ਫੜਿਆ ਗਿਆ। ਇਹ ਦਾਅਵਾ ਪੁਲਿਸ ਨੇ ਕੀਤਾ। ਹੁਣ ਪੁਲਿਸ ਦੇ ਐਨਕਾਊਂਟਰਾਂ ਦੇ ਉੱਪਰ ਕਈ ਲੋਕ ਸਵਾਲ ਖੜੇ ਕਰਦੇ ਨੇ।
ਲੋਕ, ਕਈ ਬੁੱਧੀਜੀਵੀ, ਕਈ ਚੈਨਲ, ਕਈ ਲੇਖਕ ਇਹ ਗੱਲ ਕਹਿੰਦੇ ਨੇ ਕਿ ਦੇਖੋ, ਪੁਲਿਸ ਦੀ ਕਹਾਣੀ ਹਰ ਵਾਰੀ ਸੇਮ ਹੁੰਦੀ ਹੈ, ਜਾਂ ਤਾਂ ਅਸਲਾ ਕਢਾਉਣ ਲਈ ਤੇ ਜਾਂ ਫਿਰ ਐਦਾਂ ਵੀ ਨਾਕਾ ਲੱਗਾ ਸੀ ਉੱਥੇ ਐ ਹੋ ਗਿਆ। ਪਰ ਪੁਲਿਸ ਕਹਿੰਦੀ ਆ ਹੋਰ ਅਸੀਂ ਫਿਰ ਕਿਹੜੇ ਤਰੀਕੇ ਨਾਲ ਇਹਨਾਂ ਨੂੰ ਫੜੀਏ? ਪੁਲਿਸ ਆਪਣਾ ਪੱਖ ਰੱਖਦੀ ਹੈ। ਹੁਣ ਤੁਸੀਂ ਇਹ ਸਾਰੇ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਹੁਣ ਇੱਕ ਮਾਮਲਾ ਹੋਰ ਜਿਹੜਾ ਉਹ ਸਾਹਮਣੇ ਆਇਆ ਬੜਾ ਗੰਭੀਰ, ਜਿਹੜਾ ਮਜੀਠਾ ਦੇ ਵਿੱਚ ਜਿਹੜੀ ਗਲਤ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀਣ ਵਾਲਾ ਮਾਮਲਾ ਆ, ਉਹਦੇ 'ਚ ਭਾਈ ਮੌਤਾਂ ਦੀ ਗਿਣਤੀ ਪਤਾ ਕਿੰਨੀ ਹੋ ਗਈ ਆ? ਸਤਾਈ। ਸਤਾਈ ਵਿਅਕਤੀਆਂ ਦੀ ਮੌਤ ਹੋ ਗਈ ਆ, ਜੋ ਨਵੀਂ ਨਵਾਂ ਅੰਕੜਾ ਆਇਆ, ਬਹੁਤ ਦਰਦਨਾਕ। ਹੁਣ ਪੰਜਾਬ ਸਰਕਾਰ ਦੇ ਉੱਪਰ ਸਵਾਲ ਉੱਠੇ ਨੇ ਵੀ ਜਿਹੜੇ ਟਾਈਮ ਤੁਸੀਂ ਕਹਿ ਰਹੇ ਸੀ ਕਿ ਅਸੀਂ ਸ਼ਿਕੰਜਾ ਬੜਾ ਕੱਸਿਆ ਹੋਇਆ, ਅਸੀਂ ਚੂੜੀ ਬੜੀ ਕੱਸੀ ਆ, ਅਸੀਂ ਬੜਾ ਸਖਤ ਕੀਤਾ ਕੰਮ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸਾਡਾ, ਉਸੇ ਟਾਈਮ ਨਸ਼ੇ ਦੇ ਨਾਲ ਪੰਜਾਬ 'ਚ ਸਤਾਈ ਮੌਤਾਂ, ਔਰ ਉਸ ਟਾਈਮ ਜਦੋਂ ਸਖਤੀ ਬਹੁਤ ਆ, ਤਾਂ ਫਿਰ ਇਹ ਚੱਲ ਕੀ ਰਿਹਾ? ਤਾਂ ਇਹ ਸਵਾਲ ਹੈ ਵੀ ਵਾਜਬ ਤੇ ਵੱਡਾ। ਨਾਲ ਹੀ ਇਹਦੇ ਸਵਾਲ ਇਹ ਵੀ ਆ ਮਿੱਤਰੋ, ਕੀ ਸ਼ਰਾਬ ਨਸ਼ਾ ਹੈ ਕਿ ਨਹੀਂ ਹੈ? ਸ਼ਰਾਬ ਨੂੰ ਨਸ਼ਾ ਮੰਨਿਆ ਜਾਣਾ ਚਾਹੀਦਾ ਹੈ ਕਿ ਨਹੀਂ ਮੰਨਿਆ ਜਾਣਾ? ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਜੀ ਨਸ਼ਾ ਤਾਂ ਹੋਰ ਚੀਜ਼ਾਂ ਹੁੰਦਾ, ਸ਼ਰਾਬ ਤਾਂ ਨਸ਼ਾ ਨਹੀਂ। ਕਮਾਲ ਹੋ ਗਈ। ਜੇ ਤਾਂ ਸਾਡੇ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਮੁਤਾਬਕ ਵੇਖੀਏ ਤੇ ਸ਼ਰਾਬ ਪੂਰੀ ਤਰ੍ਹਾਂ ਨਸ਼ਾ, ਜੇ ਸਾਇੰਸ ਦੇ ਹਿਸਾਬ ਨਾਲ ਵੇਖੀਏ ਤਾਂ ਵੀ ਸ਼ਰਾਬ ਨਸ਼ਾ, ਤੇ ਜੇ ਸਰਕਾਰ ਦੇ ਨਿਯਮਾਂ ਤੇ ਕਾਨੂੰਨ ਮੁਤਾਬਕ ਵੇਖੀਏ ਤਾਂ ਵੀ ਸ਼ਰਾਬ ਨਸ਼ਾ। ਸ਼ਰਾਬ ਦੀ ਬੋਤਲ ਤੇ ਕੀ ਲਿਖਿਆ ਹੁੰਦਾ? ਇਹੀ ਕਿ ਸਿਹਤ ਲਈ ਹਾਨੀਕਾਰਕ ਹੈ। ਜਿਹੜੀ ਚੀਜ਼ ਤੇ ਹੀ ਹਾਨੀਕਾਰਕ ਲਿਖਿਆ ਹੈ, ਉਹ ਫਿਰ ਨਸ਼ਾ ਕਿਵੇਂ ਨਹੀਂ ਹੈ? ਉਹ ਚੰਗੀ ਕਿਵੇਂ ਹੋ ਸਕਦੀ ਹੈ? ਜਿਹਦੇ ਉੱਤੇ ਇਹ ਕਾਨੂੰਨਨ ਤੌਰ ਤੇ ਇਹ ਜ਼ਰੂਰੀ ਹੈ ਵੀ ਉਹਦੇ ਉਹਦੀ ਬੋਤਲ ਤੇ ਲਿਖਣਾ ਪੈਣਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਤਾਂ ਫਿਰ ਲਿਖਿਆ ਜਾਂਦਾ, ਤਾਂ ਫਿਰ ਉਹ ਨਸ਼ਾ ਕਿਵੇਂ ਨਹੀਂ ਹੈ? ਸੋ ਇਹ ਵੱਡਾ ਸਵਾਲ ਹੈ। ਹੁਣ ਪੰਜਾਬ ਤੋਂ ਇਲਾਵਾ ਕਈ ਭਾਰਤ ਦੇ ਸੂਬੇ ਨੇ ਜਿਨ੍ਹਾਂ 'ਚ ਸ਼ਰਾਬ ਦੇ ਉੱਪਰ ਪਾਬੰਦੀ ਲੱਗੀ ਹੈ, ਤਾਂ ਫਿਰ ਭਾਰਤ 'ਚ ਕਿਉਂ ਨਹੀਂ ਲੱਗ ਰਹੀ? ਭਾਰਤ ਗੁਰੂਆਂ ਪੀਰਾਂ ਦੀ ਧਰਤੀ ਹੈ, ਬਹਾਦਰਾਂ ਯੋਧਿਆਂ ਦੀ ਧਰਤੀ ਹੈ, ਫਿਰ ਇੱਥੇ ਮਹਾਂਪੁਰਖਾਂ ਦੀ ਧਰਤੀ ਦੇ ਉੱਪਰ ਸ਼ਰਾਬ ਤੇ ਪਾਬੰਦੀ ਕਿਉਂ ਨਹੀਂ ਲੱਗ ਸਕਦੀ? ਸ਼ਰਾਬ ਦੇ ਠੇਕੇ ਪੰਜਾਬ ਦੇ ਵਿੱਚ ਸਕੂਲਾਂ, ਕਾਲਜਾਂ ਤੇ ਹਸਪਤਾਲਾਂ ਨਾਲੋਂ ਵੀ ਜ਼ਿਆਦਾ ਹੋ ਸਕਦੇ ਨੇ। ਹਰ ਮੋੜ ਤੇ ਜਿੱਧਰ ਜਾਓ ਠੇਕੇ ਮਿਲਦੇ ਨੇ, ਉਹ ਰਾਤ ਨੂੰ ਵੀ ਖੁੱਲ੍ਹੇ ਹੁੰਦੇ ਨੇ। ਤਾਂ ਇੰਨੇ ਵੱਡੇ ਪੱਧਰ ਤੇ ਜਿਹੜਾ ਇਹ ਨਸ਼ਾ ਪਿਆਇਆ ਜਾਂਦਾ ਹੈ, ਇਹਨੂੰ ਇਸ ਕਰਕੇ ਨਸ਼ਾ ਨਾ ਮੰਨਣਾ ਕਿਉਂਕਿ ਬਹੁਤ ਸਾਰੇ ਮੰਤਰੀ, ਸੰਤਰੀ, ਅਫਸਰ ਇਹ ਸ਼ਰੇਆਮ ਪੀਂਦੇ ਨੇ, ਤਾਂ ਮੈਨੂੰ ਲੱਗਦਾ ਕਿ ਇਹ ਗਲਤ ਗੱਲ ਹੈ, ਇਹਨੂੰ ਨਸ਼ਾ ਮੰਨਿਆ ਜਾਣਾ ਚਾਹੀਦਾ। ਬਿਹਾਰ ਤੇ ਗੁਜਰਾਤ ਵਾਂਗ ਇਹਦੇ ਉੱਪਰ ਪਾਬੰਦੀ ਵੀ ਲੱਗਣੀ ਚਾਹੀਦੀ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਤੁਸੀਂ ਇਹਦੇ ਬਾਰੇ ਵੀ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।